ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਪ੍ਰੇਮ ਲਤਾ।
ਜੋ ਮਹੱਲਾ ਨਿਵਾਸੀ ਇਕੱਠੇ ਹੋਏ ਹੋ ਜੀ, ਕੀ ਮਾਮਲਾ ਹੈ ਜੀ?
ਸਾਡਾ ਇਹ ਪਾਣੀ ਦਾ ਮਾਮਲਾ ਹੈ, ਜ਼ਿਆਦਾਤਰ ਸੜਕਾਂ ਦਾ ਮਾਮਲਾ ਹੈ। ਕੋਈ ਗਲੀ ਨਹੀਂ ਬਣੀ ਹੋਈ ਸਾਡੇ। ਪਿੱਛੇ ਜਿਹੇ ਆਏ ਸੀਗੇ, ਥੋੜੇ ਜਿਹੇ ਮਾੜੇ ਮੋਟੇ ਉੱਪਰ ਰੋੜੀ ਜਿਹੀ ਪਾ ਕੇ ਚਲੇ ਗਏ ਇੱਕ ਅੱਧੀ ਗਲੀ, ਪਰ ਮੇਰੇ ਖਿਆਲ ਸਾਡੀ ਦੋ ਗਲੀਆਂ ਤਾਂ ਐਸੀਆਂ ਹੈਗੀਆਂ ਨੇ ਕਿ ਜਿੱਥੇ ਖੱਡੇ ਇੰਨੇ ਪਏ ਹੋਏ ਨੇ, ਰਾਤ ਨੂੰ ਦਿਨੇ ਵੀ ਚੱਲਣਾ, ਰਾਤ ਦਾ ਬੜੇ ਮੁਸ਼ਕਿਲ ਹੈ, ਦਿਨ 'ਚ ਵੀ ਚੱਲਣਾ ਮੁਸ਼ਕਿਲ ਹੈ। ਮੇਰੇ ਆਪਣੇ ਘਰ ਦੇ ਸਾਹਮਣੇ ਇੰਨਾ ਪਾਣੀ ਖੜਦਾ ਹੈ, ਇੰਨਾ ਪਾਣੀ ਖੜਦਾ ਹੈ ਕਿ ਇੱਕ ਵਾਰੀ ਮੈਂ ਕਹੀਂ ਬਾਹਰ ਤੋਂ ਆਈ ਬਾਰਿਸ਼ ਦੇ ਵਿੱਚ ਜੀ, ਮੈਨੂੰ ਆਪਣੇ ਘਰ ਤੱਕ ਪਹੁੰਚਣਾ ਦੋ ਘੰਟੇ ਬਾਅਦ ਮੈਂ ਪਹੁੰਚੀ ਆਪਣੇ ਘਰ 'ਚ, ਔਰ ਉਹ ਵੀ ਕੋਈ ਮੈਨੂੰ ਅਣਜਾਣ ਬੰਦਾ, ਬੱਚਾ ਲੜਕਾ ਛੋੜ ਕੇ ਗਿਆ।
ਵਿਭਾਗ ਦੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਵੱਲੋਂ ਕੀ ਕਿਹਾ ਜਾਂਦਾ?
ਕਰੇ ਸਾਡੀ ਐਸੋਸੀਏਸ਼ਨ ਨੇ, ਕਰਦੇ ਰਹਿੰਦੇ ਨੇ।
ਕੀ ਕਾਰਨ ਆਉਂਦੇ ਨਹੀਂ ਦੇਖਣ ਵਾਸਤੇ ਕੋਈ?
ਪਰ ਕੋਈ ਉਹ ਆ ਕੇ ਕੀ ਕਰਨਗੇ ਬੇਟਾ? ਸਾਡੇ ਤੱਕ ਤਾਂ ਪਹੁੰਚਦੇ ਹੀ ਨਹੀਂ, ਨਾ ਕੋਈ ਦਰਵਾਜ਼ਾ ਖੜਕਾਵੇ, ਨਾ ਕੋਈ ਬੈਲ ਕਰੇ, ਨਾ ਕੋਈ ਪੁੱਛੇ। ਉਸ ਆਉਣ ਦਾ ਸਾਨੂੰ ਕੀ ਫਾਇਦਾ ਹੋਇਆ?
ਤੇ ਕਿੰਨੇ ਦਿਨ ਤੋਂ ਗੰਦਾ ਪਾਣੀ ਆ ਰਿਹਾ ਤੁਹਾਡੇ?
ਇਹ ਤਾਂ ਕਈ ਸਾਲ ਹੋ ਗਏ।
ਹਲੇ ਤੱਕ ਸੁਣਵਾਈ ਨਹੀਂ ਹੋਈ?
ਨਾ। ਜਿਨ੍ਹਾਂ ਦੇ ਘਰ, ਮੈਂ ਪਹਿਲੇ ਹੀ ਕਹੇ, ਜਿਨ੍ਹਾਂ ਦੇ ਘਰ ਸਮਰਸੀਬਲ ਲੱਗਿਆ ਉਹਨਾਂ ਦੇ ਮਾੜੀ ਮੋਟੀ ਪ੍ਰੋਬਲਮ ਸੋਲਵ ਹੈ, ਮਾੜੀ ਮੋਟੀ, ਪਰ ਉਹਨਾਂ ਦੇ ਵੀ ਟੈਂਕੀ ਦੇ ਵਿੱਚ ਤਾਂ ਪਾਣੀ ਜਾਣਾ ਹੀ ਜਾਣਾ ਨਾ, ਕਿੱਥੇ ਰੋਜ਼-ਰੋਜ਼ ਅਸੀਂ ਪੈਸਾ ਖਰਚ ਕਰੀਏ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਯੋਗੇਸ਼ ਅਗਰਵਾਲ ਹੈ ਜੀ।
ਸਰ, ਤੁਸੀਂ ਇਕੱਠੇ ਹੋਏ ਅੱਜ ਗੰਦਲੇ ਪਾਣੀ ਇਲਾਕੇ ਦੇ ਵਿੱਚ ਆ ਰਿਹਾ, ਕੀ ਕਹੋਗੇ?
ਅਸ- ਸਰ, ਅਸੀਂ ਲੋਕ ਨਾ ਇੱਕ ਪੋਸ਼ ਕਲੋਨੀ ਹੈ ਜੀ ਪਟਿਆਲਾ ਐਸਐਸਟੀ ਨਗਰ, ਉਹਦੇ ਵਸਿੰਦੇ ਆ ਜੀ, ਇੱਥੇ ਰਹਿੰਦੇ ਆ ਸਾਰੇ। ਸਾਰੇ ਬੜੇ ਬੜੇ ਤਕੜੇ ਤਕੜੇ ਅਫਸਰ ਹੈ, ਬੜੇ ਬੜੇ ਲੋਕ ਨੇ ਜੀ ਸਾਰੇ। ਤੁਸੀਂ ਦੇਖੋ, ਪੰਜਾਬ ਦੀ ਪੋਸ਼ ਕਲੋਨੀਆਂ ਚੋਂ ਕਲੋਨੀ ਹੈ ਜੀ ਇਹ। ਉੱਥੇ ਦੇ ਇੰਨੇ ਵਿਚਾਰੇ ਵੱਡੇ ਵੱਡੇ ਬੰਦੇ ਅੱਜ ਇਕੱਠੇ ਹੋਏ ਆ, ਕਿੰਨੇ ਦੁਖੀ ਹੋਣੇ, ਕਿੰਨੇ ਤੰਗ ਹੋਣੇ। ਜਿਹੜੀ ਸਭ ਤੋਂ ਆਪਣੀ ਰਿਕੁਆਇਰਮੈਂਟ ਹੈ ਜੀ, ਸਭ ਤੋਂ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ ਪੀਣ ਦੇ ਪਾਣੀ ਦੀ ਹੈ, ਉਹ ਗੰਦਾ ਆ ਰਿਹਾ ਜੀ, ਰੈਗੂਲਰ ਗੰਦਾ ਆ ਰਿਹਾ। ਤਿੰਨ ਸਾਲ ਤੋਂ ਗੰਦਾ ਪਾਣੀ ਆ ਰਿਹਾ ਜੀ, ਉਹ ਸੀਵਰੇਜ ਮਿਕਸ ਆ ਰਿਹਾ ਜੀ। ਤੇ ਨਾਲ ਉਹਦੇ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਹੈ ਜੀ, ਉਹ ਸੀਵਰੇਜ ਮਿਕਸ ਕਰਕੇ ਆ ਰਿਹਾ ਤਾਂ ਸੜਕਾਂ ਬੈਠ ਗਈਆਂ, ਸਾਡੀ ਸਾਰੀ ਸੜਕਾਂ ਟੁੱਟੀ ਹੋਈਆਂ। ਕਿੱਡੀ ਮੰਦਭਾਗੀ ਗੱਲ ਹੈ ਜੀ, ਜਿਹੜੇ ਸਾਡੇ ਐਮਐਲਏ ਸਾਹਿਬ ਨੇ ਜੀ, ਡਾਕਟਰ ਬਲਬੀਰ ਸਿੰਘ ਨੇ ਜੀ, ਉਹ ਉਹ ਪੰਜਾਬ ਦੇ ਹੈਲਥ ਮਿਨਿਸਟਰ ਨੇ ਜੀ। ਸਾਡੀ ਹੈਲਥ, ਸਾਡੇ ਮੁਹੱਲੇ ਦੀ ਹੈਲਥ ਖਰਾਬ ਹੈ ਜੀ, ਉਹ ਪੰਜਾਬ ਦੀ ਹੈਲਥ ਕਿੱਥੋਂ ਠੀਕ ਕਰਨਗੇ ਜੀ?
ਕੀ ਕਾਰਨ ਲੱਗਦਾ ਜੀ, ਵਾਰ-ਵਾਰ ਕੰਪਲੇਂਟਾਂ ਕਰਨ ਤੋਂ ਬਾਅਦ ਵੀ ਕੋਈ ਨਤੀਜਾ ਨਹੀਂ ਨਿਕਲ ਰਿਹਾ?
ਸਰ ਦੇਖੋ, ਸਾਡੀ ਐਸੋਸੀਏਸ਼ਨ ਵੱਲੋਂ ਵੱਖਰੀ ਕੰਪਲੇਂਟਾਂ ਜਾ ਰਹੀ ਹੈ। ਮੈਨੂੰ ਤਕਰੀਬਨ ਸਾਰੇ ਅਫਸਰਾਂ ਦੇ ਨੰਬਰ ਪਤਾ ਹੈ, ਸਾਰੇ ਅਫਸਰ ਮੈਨੂੰ ਜਾਣਦੇ ਆ। ਮੈਂ ਇਕੱਲੇ ਇਕੱਲੇ ਅਫਸਰ ਦਾ ਨਾਮ ਤੁਹਾਨੂੰ ਦੱਸ ਸਕਦਾ, ਜਿਵੇਂ ਜੇਈ ਹੋ ਗਿਆ, ਐਸਡੀਓ ਹੋ ਗਿਆ, ਐਕਸੀਅਨ ਸਾਹਿਬ ਹੋ ਗਏ, ਈਓ ਸਾਹਿਬ ਹੋ ਗਏ, ਚੇਅਰਮੈਨ ਸਾਹਿਬ ਹੋ ਗਏ। ਮੈਂਨੇ ਈਵਨ ਕਿ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਦੇ ਪੋਰਟਲ ਤੇ ਪੰਜ ਵਾਰੀ ਲਿਖਿਆ ਹੈ ਕਿ ਸਾਡੀ ਆਹ ਪ੍ਰੋਬਲਮ ਸੁਣੋ। ਦੇਖੋ ਪ੍ਰੋਬਲਮਾਂ ਕੀ ਨੇ। ਸਭ ਤੋਂ ਪਹਿਲਾਂ ਸਾਡਾ ਸੀਵਰੇਜ ਦਾ ਪਾਣੀ, ਉਸ ਤੋਂ ਬਾਅਦ ਵਾਟਰ ਪਾਣੀ ਮਿਕਸ ਹੋ ਕੇ ਆ ਰਿਹਾ, ਉਹਦੀ ਲਾਈਨਾਂ ਇੰਨੀ ਮਿਕਸ ਆ, ਬੰਦੇ ਗ- ਅਹ ਮਤਲਬ ਬਿਮਾਰ ਹੋ ਰਹੇ ਆ। ਇੱਕ ਭਰਾ ਨੇ ਸਾਡੀ ਵੀਡੀਓ ਪਾਈ, ਇੰਨੀ ਸ਼ਰਮ ਆਈ ਕਿ ਉਹਨਾਂ ਦੇ ਆਰਓ ਖਰਾਬ ਹੋ ਗਏ। ਇੰਨੀ ਸ਼ਰਮ ਆਈ, ਕਿੰਨੀ ਬੰਦਾ ਦੁਖੀ ਹੋ ਕੇ ਆਪਣੇ ਘਰ ਦੀ ਆਰਓ ਦੀ ਪਾਉਂਦਾ, ਸਾਰਿਆਂ ਦੇ ਆਰਓ ਖਰਾਬ ਹੋ ਰਹੇ ਆ। ਜਿਹੜਾ ਗੰਦਾ ਪਾਣੀ ਟੈਂਕੀ 'ਚ ਜਾਂਦਾ ਹੈ, ਉਹ ਗੰਦਾ ਹੋ ਜਾਂਦਾ ਹੈ, ਫਿਰ ਉਹ ਸਾਰੇ ਘਰ 'ਚ ਜਾਂਦਾ ਹੈ। ਮਤਲਬ ਕਿੱਡੀ ਗੰਦਗੀ ਦੀ ਉਹ ਹੈਗੀ ਹੈ।
ਕਿੰਨੇ ਕੁ ਮਕਾਨ ਹੋਣਗੇ ਸੋਸਾਇਟੀ ਦੇ?
ਸਰ, ਸਾਡੀ ਸੁਸਾਇਟੀ ਦੇ ਲਗਭਗ ਚਾਰ ਪੰਜ ਸੌ ਨੇ, ਜਿਹੜੀ ਸਾਡੀ ਇੱਧਰ ਵਾਲੀ ਐਸੋਸੀਏਸ਼ਨ ਹੈ ਉਹਦੇ ਡੇਢ ਸੌ ਮਕਾਨ ਨੇ ਜੀ। ਇਹ ਸਾਰਾ ਦੀ ਪ੍ਰੋਬਲਮ ਹੈ, ਇਕੱਲੇ ਇੱਕ ਘਰ ਦੀ ਨਹੀਂ ਹੈਗੀ ਜੀ।
ਕਿੱਦਾਂ ਲੱਗਦਾ, ਮ- ਡਿਪਟੀ ਮੇਅਰ ਵੀ ਤੁਹਾਡੇ ਨਾਲ ਹੀ ਰਹਿੰਦੇ ਆ?
ਸਰ, ਡਿਪਟੀ ਮੇਅਰ ਸਾਹਿਬ ਦਾ ਉਹ ਕਹਿੰਦਾ ਜੀ ਮੇਰਾ ਕੋਈ ਰੋਲ ਨਹੀਂ ਹੈਗਾ। ਜਿਹੜਾ ਸਾਡਾ ਐਮਸੀ ਹੈਗਾ, ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਜਦੋਂ ਉਹਨੂੰ ਫੋਨ ਕਰਦੇ ਆ, ਉਹ ਕੋਈ ਅੱਛਾ ਜਵਾਬ ਨਹੀਂ ਦਿੰਦਾ। ਉਹ ਕਹਿੰਦਾ- ਸਾਡੇ ਇੱਥੇ ਮੁਕਤਾ ਗੁਪਤਾ ਨੇ, ਅਸੀਂ ਤਾਂ ਜ਼ਿੰਦਗੀ 'ਚ ਕਦੀ ਦੇਖੇ ਨਹੀਂ, ਇੱਥੇ ਆਏ ਵੋਟਾਂ ਦੇ ਟਾਈਮ ਦੇਖੇ ਸੀਗੇ, ਆਏ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤਾਂ ਲੱਗਦਾ ਕਦੀ ਗੇੜਾ ਮਾਰਿਆ।
ਕੌਣ ਹੈ ਕੌਣ ਹੈ?
ਸਾਡੀ ਸਾਡੀ ਰਣਨੀਤੀ ਇਹੀ ਰਹੇਗੀ ਜੀ, ਅਸੀਂ ਸੜਕਾਂ ਤੇ ਰੱਖਾਂਗੇ ਜੀ।
ਕੀ ਰਣਨੀਤੀ ਰਹੇਗੀ ਹੁਣ ਆਉਣ ਵਾਲੀ?
ਅਸੀਂ ਪੜ੍ਹੇ ਲਿਖੇ ਬੰਦੇ ਆ, ਕੋਈ ਅਸੀਂ ਜਲੂਸ ਨਹੀਂ ਕੱਢ ਸਕਦੇ, ਕੋਈ ਅਸੀਂ ਗੰਦਗੀ ਨਹੀਂ ਪਾ ਸਕਦੇ, ਕੋਈ ਐਸਾ ਅਸੀਂ ਕੋਈ ਐਸਾ ਗਲਤ ਕੰਮ ਨਹੀਂ ਕਰ ਸਕਦੇ ਜਿਹਦੇ ਨਾਲ ਸਾਨੂੰ ਔਰ ਸਰਕਾਰ ਨੂੰ ਦਿੱਕਤ ਆਵੇ। ਅਸੀਂ ਤਾਂ ਰਿਕੁਐਸਟ ਕਰਦੇ ਹਾਂ ਵੀ ਇੱਕ ਸ਼ੇਮਫੁਲ ਗੱਲ ਹੈ ਕਿ ਪੰਜਾਬ ਦਾ ਹੈਲਥ ਮਿਨਿਸਟਰ ਦਾ ਆਪਣਾ ਏਰੀਆ ਗੰਦੇ ਪਾਣੀ ਨਾਲ ਜੂਝ ਰਿਹਾ ਹੈ। ਇਹ ਵੱਡੀ ਵੱਡੀ ਸ਼ੇਮ। ਅਸੀਂ ਇਸ ਨੂੰ ਪੂਰੇ ਮੀਡੀਆ ਨੂੰ ਅਸੀਂ ਮੀਡੀਅਮ ਦੇ ਰਾਹੀਂ ਕਹਿ ਦਿੰਦੇ ਹਾਂ, ਇਸ ਤੁਹਾਡੇ ਚੈਨਲ ਦੇ ਰਾਹੀਂ ਕਹਿ ਰਹੇ ਹਾਂ ਕਿ ਬਹੁਤ ਵੱਡੀ ਸ਼ੇਮ ਦੀ ਗੱਲ ਹੈ ਕਿ ਹੈਲਥ ਮਿਨਿਸਟਰ ਪੰਜਾਬ ਦਾ ਪੋਸ਼ ਏਰੀਆ ਗੰਦੇ ਪਾਣੀ ਨਾਲ ਜੂਝ ਰਿਹਾ।
ਠੀਕ ਹੈ ਜੀ।
ਇਸ ਤੋਂ।
ਕੀ ਨਾਮ ਹੈ ਜੀ?
ਮੈਂ Rishi Garg ji, president S S T Nagar welfare association. ਇਹ ਸਾਡੇ ਬਲਾਕ ਦੇ ਵਿੱਚ ਵੀ ਅਗਰ ਆਪਾਂ ਗੱਲ ਕਰੀਏ ਜੀ, ਤਕਰੀਬਨ ਡੇਢ ਸੌ ਘਰ ਦੇ ਨਜ਼ਦੀਕ ਹੈਗਾ ਤੇ ਇਹ ਸਾਨੂੰ ਕੰਟੀਨਿਊਸਲੀ ਪਿਛਲੇ ਤਿੰਨ ਸਾਲ ਤੋਂ ਇਹ ਸਮੱਸਿਆਵਾਂ ਪਾਣੀ ਨੂੰ ਲੈ ਕੇ, ਕਦੇ ਪਾਣੀ ਆ ਨਹੀਂ ਰਿਹਾ, ਕਦੇ ਖਾਰਾ ਪਾਣੀ ਹੈ, ਕਦੇ ਮਿੱਟੀ ਵਾਲਾ ਪਾਣੀ ਹੈ, ਤੇ ਹੁਣ ਇਹ ਅੱਤ ਹੋ ਚੁੱਕੀ ਹੈ ਕਿ ਪਾਣੀ ਦੇ ਵਿੱਚ ਸੀਵਰੇਜ ਮਿਕਸ ਹੋ ਕੇ ਆਉਣ ਲੱਗ ਗਿਆ। ਲੋਕ ਬਿਮਾਰ ਵੀ ਹੋਏ ਨੇ, ਬਹੁਤ ਸਾਰੀਆਂ ਪ੍ਰੋਬਲਮਾਂ ਟਾਈਮ ਟੂ ਟਾਈਮ ਅਸੀਂ ਟਰਸਟ ਨੂੰ, ਸਾਡੇ ਕੋਲ ਰਿਕਾਰਡ 'ਚ ਹੈਗੀਆਂ ਨੇ ਕਿ ਅਸੀਂ ਕਦੋਂ ਚਿੱਠੀਆਂ ਲਿਖੀਆਂ, ਕਿੰਨੇ ਮੈਸੇजेस ਕਰੇ, ਚੇਅਰਮੈਨ ਨੂੰ ਕਦੋਂ ਮੈਸੇਜ ਕਰਿਆ, ਐਕਸੀਅਨ ਨੂੰ ਕਦੋਂ ਮੈਸੇਜ ਕਰਿਆ, ਈਓ ਨੂੰ ਕਦੋਂ ਮੈਸੇਜ ਕਰਿਆ। ਕੰਟੀਨਿਊਸਲੀ ਅਸੀਂ ਰਿਪੀਟਡਲੀ ਆਪਣੀਆਂ ਪ੍ਰੋਬਲਮਸ ਉਹਨਾਂ ਨੂੰ ਦੱਸਦੇ ਰਹਿੰਦੇ ਹਾਂ ਤੇ ਉਹਨਾਂ ਦਾ ਕਦੇ ਅੱਜ ਤੱਕ ਇਹਦਾ ਕੋਈ ਹੱਲ ਕਰਨ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕਰੀ, ਜਿਸ ਕਰਕੇ ਸਾਡੇ ਪਰਿਵਾਰ ਦੇ ਸਾਰੇ ਮੈਂਬਰ ਉਰੇ ਇਕੱਠੇ ਹੋਏ ਆ। ਸਾਡੇ ਆਂਟੀ, ਸਾਰੇ ਲੇਡੀਜ਼, ਬੰਦੇ ਸਾਰੇ ਇੱਥੇ ਇਕੱਠੇ ਹੋਏ ਨੇ, ਸਿਰਫ ਇਸ ਕਰਕੇ ਕਿ ਸਰਕਾਰ ਦੀ ਕੰਨ ਤੱਕ ਕੋਈ ਆਵਾਜ਼ ਸਾਡੀ ਸ਼ਾਇਦ ਪਹੁੰਚ ਜੇ। ਉਮੀਦ ਸਾਨੂੰ ਹਜੇ ਵੀ ਨਹੀਂ ਹੈਗੀ, ਹੋ ਸਕਦਾ ਸਾਨੂੰ ਇਸ ਤੋਂ ਵੱਡਾ ਪ੍ਰੋਟੈਸਟ ਜਾਂ ਹੋਰ ਬੜੇ ਲੈਵਲ ਤੇ ਕਰਨਾ ਪਵੇ, ਪਰ ਇਹ ਸਾਨੂੰ ਲੱਗਦਾ ਨਹੀਂ ਹੈ ਵੀ ਇਹ ਇਹਦੇ ਨਾਲ ਕੁਝ ਜਾਗਣਗੇ। ਤੇ ਵਿਭਾਗ ਦੇ ਅਧਿਕਾਰੀ ਇਹੀ ਕਹਿੰਦੇ ਨੇ ਜੀ ਅਸੀਂ ਬੰਦਾ ਭੇਜਤਾ, ਬੰਦਾ ਆਉਂਦਾ ਉਹ ਦੇਖ ਕੇ ਚਲਾ ਜਾਂਦਾ, ਹਾਂਜੀ ਤੁਹਾਡੇ ਪਾਣੀ ਮਿਕਸ ਤਾਂ ਆ ਰਿਹਾ ਜੀ, ਪਰ ਉਹਦਾ ਹੱਲ ਕੋਈ ਨਹੀਂ ਹੋ ਰਿਹਾ ਜੀ।
ਵਿਭਾਗ ਦੇ ਅਧਿਕਾਰੀ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕੀ ਜਵਾਬ ਦਿੱਤਾ ਜਾਂਦਾ? ਤੁਹਾਡੇ ਇਲਾਕੇ ਦੇ ਮਿਊਨਿਸਪਲ ਕੌਂਸਲਰ ਨਾਲ ਗੱਲਬਾਤ ਕੀਤੀ?
ਮਿਊਨਿਸਪਲ ਕੌਂਸਲ ਨਾਲ ਸਾਡੇ ਕੱਲ ਪ੍ਰਧਾਨ ਜੀ ਨੇ ਵੀ ਗੱਲ ਕੀਤੀ ਆ, ਉਹਨਾਂ ਨੇ ਗੱਲ ਕੀਤੀ ਆ ਤੇ ਉਹਨਾਂ ਦੇ ਪੀਏ ਨੇ ਕਿਸੇ ਨੇ ਫੋਨ ਚੱਕਿਆ ਜੀ। ਉਹ ਕਹਿੰਦੇ ਵੀ ਤੁਸੀਂ ਜਾਂ ਤਾਂ ਆਪਦੇ ਘਰ ਦਾ ਐਡਰੈਸ ਦੇ ਦਿਓ ਜੀ, ਅਸੀਂ ਆ ਜਾਂਗੇ ਤੁਹਾਡੇ ਕੋਲੇ। ਉਹਦਾ ਕੋਈ ਕੰਸਟਰਕਟਿਵ ਜਵਾਬ ਨਹੀਂ ਜੀ, ਨਾ ਸਾਡੇ ਕੋਲੇ ਅੱਜ ਤੱਕ ਪੀ ਇੱਥੇ ਦੀ ਜਿਹੜੀ ਕਾਉਂਸਲਰ ਕਦੇ ਅੱਜ ਤੱਕ ਸਾਡੇ ਕੋਲ ਆਈ ਹੈ।
ਕਿੱਦਾਂ ਲੱਗਾ ਤੁਹਾਡੇ ਡਿਪਟੀ ਮੇਅਰ ਵੀ ਤੁਹਾਡੇ ਇਸੀ ਮੁਹੱਲੇ ਦੇ ਹੈਗੇ ਆ? ਨਹੀਂ,
ਡਿਪਟੀ ਮੇਅਰ ਕੋਲ ਜਾਂਦੇ ਜੀ, ਉਹ ਕਹਿੰਦੇ ਨੇ ਥੋੜ੍ਹਾ ਜਿਹਾ ਵੱਧ ਤੋਂ ਵੱਧ ਆਪਣੇ ਐਮਸੀ ਨੂੰ ਕਹਿ ਦਿਓ, ਤੇ ਐਮਸੀ ਸਾਹਿਬ ਸਾਡਾ ਫੋਨ ਨਹੀਂ ਚੱਕਦੇ, ਜਾਂ ਚੱਕਦੇ ਨਹੀਂ ਜਾਂ ਆਉਂਦੇ ਨਹੀਂ। ਨਾ ਅੱਜ ਤੱਕ ਇੱਕ ਦਿਨ ਵੀ ਕਹਿ ਦੇਣ ਸਾਡੇ ਕੋਲ ਆਏ ਹੋਣ, ਅਸੀਂ ਜ਼ਿੰਮੇਵਾਰ ਹਾਂ ਉਸ ਚੀਜ਼ ਦੇ। ਕੋਈ ਇੱਕ ਬੰਦਾ ਵੀ ਮੈਂਬਰ ਕਹਿ ਦੇ ਵੀ ਸਾਡੇ ਇਲਾਕੇ 'ਚ ਆਏ ਹੋਣ।
ਇੰਪਰੂਵਮੈਂਟ ਟਰਸਟ ਦੇ ਅੰਡਰ ਆਂਦੀ ਹੈ ਤੁਹਾਡੀ ਇਹ ਸੁਸਾਇਟੀ, ਕੀ ਤੁਸੀਂ ਇਹਦੇ ਗੱਲ ਵੀ ਨਹੀਂ ਕੀਤੀ? ਕੋਈ ਗਏ ਨਹੀਂ ਉਹਦੇ ਚੇਅਰਮੈਨ?
ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕੋਲ ਤੁਹਾਨੂੰ ਮੈਸੇਜ ਦਿਖਾ ਦਿੰਦੇ ਆ ਜੀ, ਦਸ ਵਾਰ ਮੈਸੇਜ ਕਰਿਆ ਦਿਖਾ ਦਿੰਦੇ ਆ, ਫੋਟੋਆਂ ਦਿਖਾ ਦਿੰਦੇ ਆ ਪਾਈਆਂ ਹੋਈਆਂ, ਲੋਕ ਪਰੇਸ਼ਾਨ ਨੇ ਉਹ ਦਿਖਾ ਦਿੰਦੇ।
ਕਾਰਨ ਕੀ ਮੰਨਦੇ ਹੋ ਆਂਦੇ ਨਹੀਂ ਕਾਰਨ?
ਕਾਰਨ ਬਣਾਉਂਦੇ ਨੇ ਸਰ, ਉਹਨਾਂ ਕੋਲੇ ਉਹਨਾਂ ਦੀ ਵਿਜ਼ਨ ਹੀ ਨਹੀਂ ਹੈਗੀ। ਸਾਨੂੰ ਤਾਂ ਲੱਗਦਾ ਨਹੀਂ ਵਿਜ਼ਨ ਠੀਕ ਕਰਨ ਦੀ ਹੈਗੀ ਹੈ। ਮੈਂ ਕੱਲ ਵੀ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਹੈ, ਚੇਅਰਮੈਨ ਸਾਹਿਬ ਕਹਿੰਦੇ ਅਸੀਂ ਬੰਦੇ ਭੇਜਤੇ, ਦਿਖਾ ਦਿਓ ਇੱਕ ਵੀ ਬੰਦਾ ਲੱਗਿਆ ਹੋਵੇ ਉਰੇ। ਜਦ ਕਿ ਸਾਡਾ ਇਲਾਕਾ
ਡਾਕਟਰ ਬਲਵੀਰ ਵੀ ਪਟਿਆਲੇ ਦੇ ਹੀ ਹੈਗੇ ਆ, ਕੀ ਉਹ ਆਏ ਆ ਕਦੀ?
ਇਹ ਇਹ ਨਾ ਜੀ ਨਾ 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 ਅਸੀਂ ਤਾਂ ਇਸੇ ਇਸੇ ਚੀਜ਼ ਨੂੰ ਤਾਂ ਅਸੀਂ ਕਹਿ ਰਹੇ ਹਾਂ ਕਿ ਹੈਲਥ ਦਾ ਹੀ ਸਾਡਾ ਮੁੱਦਾ ਹੈ, ਹੈਲਥ ਹੀ ਸਾਡਾ ਮੰਤਰੀ ਹੈ ਔਰ ਸਾਡਾ ਇੱਥੇ ਦਾ ਐਮਐਲਏ ਵੀ ਹੈ, ਪਰ ਸਾਡੀ ਗੱਲ ਫੇਰ ਨਾ ਹੋਵੇ, ਸਾਡਾ ਫੇਰ ਕੰਮ ਨਾ ਹੋਵੇ, ਸਾਨੂੰ ਇਸ ਚੀਜ਼ ਦਾ ਜ਼ਿਆਦਾ ਅਫਸੋਸ ਹੈ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ?
ਰਣਨੀਤੀ ਕੀ ਕਰਾਂਗੇ ਜੀ, ਲੋਕ ਦੁਖੀ ਨੇ, ਬਿਮਾਰ ਹੋ ਰਹੇ ਨੇ, ਮਰ ਰਹੇ ਨੇ, ਤੇ ਫਿਰ ਸੜਕਾਂ ਤੇ ਆਣਗੇ।
ਸਰਕਾਰ ਦਾ ਅੱਗੇ ਮੁੱਦਾ।
ਜਦੋਂ ਸਰਕਾਰ ਸਰਕਾਰ ਦਾ ਹੀ ਭੰਡਾ ਪਿੱਟਣਗੇ, ਕੀ ਕਰਨਗੇ ਦੱਸੋ, ਤੁਸੀਂ ਦੱਸੋ ਕੀ ਕਰ ਸਕਦੇ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਸੌਰਵ ਗੁਪਤਾ ਹੈ ਜੀ।
ਸਰ, ਇੱਕ ਅੱਜ ਐਸਐਸਟੀ ਨਗਰ ਦੇ ਦੋ ਨੰਬਰ ਗੇਟ ਦੇ ਕੋਲ ਜਿਹੜਾ ਕਿ ਚਾਰ ਸੌ ਗਜ ਵਾਲੇ, ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀ ਨ- ਨਗਰ ਨਿਗਮ ਤੇ ਕਮੋਏ ਦੇ ਇਹਨਾਂ ਤੁਹਾਡੇ ਖਿਲਾਫ ਕਿ ਉਹਨਾਂ ਦੇ ਗੰਦਾ ਪਾਣੀ ਆ ਰਿਹਾ ਹੈ।
ਪਹਿਲੀ ਗੱਲ ਤਾਂ ਮੈਂ ਇੱਕ ਪਾਰਟੀ ਦਾ ਆਮ ਵਰਕਰ ਹਾਂ ਤੇ ਮੇਰੇ ਵਾਈਫ ਐਮਸੀ ਨੇ। ਮੈਨੇ ਪੁੱਛਿਆ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ ਕਿ ਕਿਸੇ ਨੇ ਧਰਨਾ ਦੇਣਾ ਹੈ ਜਾਂ ਕੋਈ ਤੁਹਾਡੇ ਕੋਲ ਕੰਪਲੇਂਟ ਆਈ ਹੈ ਪਾਣੀ ਗੰਦਾ ਆ ਰਿਹਾ ਹੈ। ਇਹਨਾਂ ਨੇ ਨਾ ਸਾਨੂੰ ਕੋਈ ਕੰਪਲੇਂਟ ਕੀਤੀ ਹੈ ਤੇ ਨਾ ਹੀ ਇਹਨਾਂ ਨੇ ਕਿਹਾ ਹੈ ਵੀ ਜੇ ਸਾਡੀ ਪ੍ਰੋਬਲਮ ਸੋਲਵ ਨਹੀਂ ਹੁੰਦੀ, ਅਸੀਂ ਪ੍ਰੋਟੈਸਟ ਕਰਾਂਗੇ। ਰੈਗੂਲਰ ਬੇਸਿਸ ਤੇ ਅਸੀਂ ਆਪਣੇ ਵਾਰਡ ਦੇ ਵਿਕਾਸ ਕਾਰਜਾਂ ਦੇ ਲਈ ਕੰਮ ਕਰੀ ਜਾਂਦੇ ਹਾਂ ਤੇ ਇਹਦੇ ਅਸੀਂ ਕਾਫੀ ਰੈਗੂਲਰ ਜਿਹੜੇ ਕੰਮ ਹੋਈ ਜਾਂਦੇ ਸੀ, ਰੈਗੂਲਰ ਫੇਸਬੁੱਕ ਤੇ ਪਾਈ ਜਾਂਦੇ। ਡਿਜੀਟਲੀ ਸਾਡੇ ਕੰਮ ਸਾਡੇ ਫੇਸਬੁੱਕ ਤੇ ਮੌਜੂਦ ਪਏ ਨੇ, ਤੁਸੀਂ ਖੁਦ ਚੈੱਕ ਕਰ ਸਕਦੇ ਹੋ।
ਇੱਕ ਉਹਦੇ ਤੇ ਟੋਏ ਉਹ ਪੜੇ ਪੱਟੇ ਜੀ, ਇੱਕ ਉਹਨਾਂ ਦਾ ਖਾਸ ਕਰਕੇ ਕਿ ਗੰਦਾ ਪਾਣੀ, ਕਿ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਕਿਤੇ ਨਾ ਐਮਸੀ ਆਇਆ, ਨਾ ਡਾਕਟਰ ਬਲਵੀਰ ਇੱਥੇ ਕਦੀ ਵੜੇ ਹੈ ਏਰੀਏ ਵਿੱਚ।
ਨਹੀਂ, ਉਹ ਮੈਨੂੰ ਜਿਹੜੇ ਪਤਾ ਨਹੀਂ ਕੌਣ ਇੱਦਾਂ ਦੀ ਗੱਲ ਕਹਿੰਦਾ। ਜਿੰਨੀ ਵਾਰ ਡਾਕਟਰ ਸਾਹਿਬ ਇਸ ਏਰੀਏ 'ਚ ਆਏ ਨੇ, ਉਨੀ ਵਾਰ ਤਾਂ ਅੱਜ ਤੱਕ ਕੋਈ ਐਮਐਲਏ ਆਇਆ ਹੀ ਨਹੀਂ। ਇੱਕ ਬਹੁਤ ਬੜੀ ਮੀਟਿੰਗ ਦੇ ਤਹਿਤ ਇਲੈਕਸ਼ਨਸ ਤੋਂ ਪਹਿਲਾਂ ਵੀ ਡਾਕਟਰ ਸਾਹਿਬ ਆਏ ਸੀ। ਹੁਣੇ ਇੱਕ ਅਹ, ਤਕਰੀਬਨ ਮੈਂ ਵੀਹ ਪੱਚੀ ਦਿਨ ਹੀ ਹੋਏ ਨੇ ਬੜੀ ਮੁਸ਼ਕਿਲ ਦੇ ਨਾਲ। ਉਹ ਰਾਮਨਗਰ ਵੀ ਆ ਕੇ ਗਏ ਨੇ, ਜੁਝਾਰ ਨਗਰ ਵੀ ਆ ਕੇ ਗਏ ਨੇ, ਆਪਣਾ ਇਹ ਸੁੰਦਰ ਨਗਰ ਦੀ ਧਰਮਸ਼ਾਲਾ ਦੇ ਵਿੱਚ ਆਏ ਸੀ। ਉਹ ਸਾਰੇ ਅਸੀਂ ਇਨਵਾਈਟ ਕੀਤੇ ਸੀ, ਜਿੰਨੇ ਵੀ ਆਪਣੇ ਕਮਿਊਨਿਟੀ ਦੇ ਮੈਂਬਰ ਨੇ ਸਾਡੇ ਵਾਰਡ ਦੇ, ਵੀ ਤੁਸੀਂ ਆਓ, ਡਾਕਟਰ ਸਾਹਿਬ ਨਾਲ ਮਿਲੋ, ਕੋਈ ਪ੍ਰੋਬਲਮ ਹੈ ਤੁਸੀਂ ਡਿਸਕਸ ਕਰੋ। ਤੇ ਜਿਨ੍ਹਾਂ ਦਾ ਆਪਣਾ ਪਰਸਨਲ ਪੋਲੀਟੀਕਲ ਏਜੰਡਾ ਹੁੰਦਾ ਹੈ, ਤੁਹਾਨੂੰ ਪਤਾ ਹੈ, ਫਿਰ ਉਹ ਇਸ ਤਰ੍ਹਾਂ ਦੀ ਐਕਟੀਵਿਟੀ 'ਚ।
ਤੁਸੀਂ ਜਾਂਦੇ ਹੋ ਸਰ, ਤੁਹਾਡੇ ਵਾਰਡ ਵਿੱਚ ਜਾਂਦੇ ਹੋ?
ਰੈਗੂਲਰ ਸਰ, ਮੈਂ ਤਾਂ ਕਹਿ ਰਿਹਾ ਸਾਡਾ ਡਿਜੀਟਲੀ ਪ੍ਰੂਫ ਹੈ। ਅਸੀਂ ਕੱਲ੍ਹ ਹੀ ਕਮਿਸ਼ਨਰ ਸਾਹਿਬ ਆਏ ਸੀ ਸਾਡੇ ਵਾਰਡ 'ਚ, ਸਾਰਾ ਵਾਰਡ ਚੈੱਕ ਕਰਕੇ ਗਏ ਨੇ, ਡੋਰ ਟੂ ਡੋਰ ਕੱਲ੍ਹ ਹੀ ਅਸੀਂ ਤੁਰੇ ਨੇ।
ਕਾਰਨ ਕੀ ਮੰਨਦੇ ਹੋ ਤੁਹਾਨੂੰ ਬਦਨਾਮ ਕਰਨਾ ਜਾਂ ਇਲਜ਼ਾਮ ਲਾਣਾ? ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਾਫ਼ ਪਾਣੀ ਆ ਰਿਹਾ, ਟਿਊਬਵੈੱਲ ਲੱਗੇ ਪਏ ਆ, ਲੇਕਿਨ ਉਹ ਕਹਿੰਦੇ ਆਰਓ ਖਰਾਬ ਹੋ ਰਿਹਾ, ਸਾਡੇ ਟੈਂਕੀਆਂ ਗੰਦੀਆਂ ਹੋ ਰਹੀਆਂ।
ਇਹ ਇਹ ਅਸੀਂ ਹੁਣੇ ਇਸ ਵਾਰਡ ਦੇ ਵਿੱਚ ਨਵਾਂ ਟਿਊਬਵੈੱਲ ਲਵਾਇਆ, ਉਹ ਮੈਨੂੰ ਲੱਗਦਾ ਪੰਜ ਸੱਤ ਦਸ ਦਿਨ ਚ ਮੈਕਸਿਮਮ ਆਪਰੇਟ ਹੋ ਜਾਏਗਾ। ਤੁਸੀਂ ਖੁਦ ਲਾਈਵ ਜਾ ਕੇ ਦੇਖ ਸਕਦੇ ਹੋ।